ਹੁਣ ਚੌਥਾ ਬਚਨ ਜੀ ਇੱਕ ਹੋਇਆ। ਤੇ ਬਾਬਾ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀਆਂ ਸਾਖੀਆਂ ਦਾ ਜੀ, ਕਰਾਮਾਤਾਂ ਜਿਹੜੀਆਂ ਵਾ, ਅਸੀਂ ਚੈਲੰਜ ਕਰਦੇ, ਜਿਹੜਾ ਕੋਈ ਮਰਜ਼ੀ ਸਾਡੇ ਨਾਲ ਕੋਈ ਕਰ ਲਵੇ, ਅਸੀਂ ਵਿਦ ਪ੍ਰੂਫਸ ਪੇਸ਼ ਕਰਾਂਗੇ। ਹੱਥਾਂ ਤੇ ਸਰੋਂ ਜੰਮ ਜਮਾਈ ਹੋਈ ਆ ਜੀ, ਅਸੀਂ ਦੇਖੀ ਆ ਬੰਦੇ ਦੇ। ਹੁਣ ਜਦੋਂ ਨਾਨਕਸਰ ਸਟੇਸ਼ਨ ਬਣਦਾ ਸੀ, ਉੱਨੀ ਸੌ ਪਚਵੰਜਾ ਸੰਨ ਦੀ ਗੱਲ ਆ, ਉਦੋਂ ਨਾਨਕਸਰ ਦਾ ਨਾਂ ਧਰਨਾ ਸੀ। ਪਹਿਲਾਂ ਇਹਦਾ ਨਾਂ ਹੁੰਦਾ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕ ਸੰਤਾਂ ਦੀ ਕੁਟੀਆ ਹੁੰਦਾ ਸੀ। ਫਿਰ ਬਾਬਾ ਜੀ ਨੇ ਉਵੇਂ ਰੱਖਿਆ। ਫਿਰ ਜਦੋਂ ਨਾਨਕਸਰ ਸਟੇਸ਼ਨ ਬਣ ਗਿਆ, ਸਟੇਸ਼ਨ ਦਾ ਨਾਂ ਰੱਖਣਾ ਸੀ ਨਾਨਕਸਰ, ਨਾਨਕਸਰ ਰੱਖਣਾ ਸੀਗਾ। ਫਿਰ ਬਾਬਾ ਜੀ ਹੁਕਮਨਾਮਾ ਲਿਆ, ਹੁਕਮਨਾਮਾ ਲੈ ਕੇ ਹੁਕਮਨਾਮੇ ਤੋਂ ਬਾਅਦ ਫਿਰ ਬਾਬਾ ਜੀ ਨੇ ਬਚਨ ਕੀਤਾ ਵੀ ਇਹਦਾ ਵੀ ਨਾਨਕਸਰ ਨਾਮ ਰੱਖੋ, ਗੁਰੂ ਨਾਨਕ ਸਾਹਿਬ ਦੇ ਨਾਂ ਤੇ ਨਾਨਕਸਰ ਰੱਖੋ। ਉੱਨੀ ਸੌ ਪਚਵੰਜਾ ਸੰਨ 'ਚ ਪਹਿਲਾਂ ਜੀ ਉੱਥੇ ਜੋ ਸਟੇਸ਼ਨ ਹੁੰਦਾ ਹੁੰਦਾ ਨਹੀਂ ਸੀ ਨਾਨਕਸਰ, ਉਹ ਟ੍ਰੇਨ 'ਚ ਐਮਰਜੈਂਸੀ ਬ੍ਰੇਕਾਂ ਲਾ ਕੇ ਨਾ ਵੀ ਉੱਥੋਂ ਜੰਜੀਰ ਖਿੱਚ ਕੇ ਲੋਕ ਖੜ੍ਹ ਜਾਂਦੇ ਸੀ, ਆ ਕੇ ਵੀ ਖੜ੍ਹ ਜਾਂਦੇ ਸੀ ਤੇ ਵੀ ਉੱਥੋਂ ਵੀ ਸੰਗਤਾਂ ਉੱਤਰ ਖੜ੍ਹਦੀਆਂ ਚਲੇ ਜਾਂਦੇ। ਫਿਰ ਬਾਬੂ ਦੇਸਰਾਜ ਹੁੰਦਾ ਸੀ ਇੱਥੇ, ਬਾਬੂ ਦੇਸਰਾਜ, ਉਹਨੇ ਫਿਰ ਐਪਲੀਕੇਸ਼ਨ ਲਿਖੀ ਸਾਰੀ, ਅਸੀਂ ਵੀ ਜਾਣਦੇ ਸੀ ਬਾਬੂ ਬਾਬੂ ਦੇਸਰਾਜ ਜੀ, ਅਸੀਂ ਕੀਤੇ ਦਰਸ਼ਨ ਜੀ। ਬਾਬੇ ਤੋਂ ਬਾਅਦ ਵੀ ਉੱਥੇ ਰਿਹਾ ਤੇ ਮ- ਟੱ- ਟੱਲੀਆਂ ਵੀ ਵਜਾਉਂਦੇ ਹੁੰਦੇ ਸੀ ਸਭੀ, ਮ- ਭਾਈ ਕੇਹਰ ਸਿੰਘ ਦੇ ਮਗਰ ਬਹਿ ਕੇ ਨਾ ਟੱਲੀਆਂ ਵਜਾਉਂਦੇ ਹੁੰਦੇ ਸੀ। ਤੇ ਫਿਰ ਉਹ ਬਾਬੂ ਦੇਸਰਾਜ ਜਿਹੜੇ ਸੀ, ਉਹਨਾਂ ਨੇ ਐਪਲੀਕੇਸ਼ਨ ਦਿੱਤੀ ਤੇ ਫਿਰ ਨਾਨਕਸਰ ਦੇ ਨਾਂ ਤੇ ਫਿਰ ਮਨਜ਼ੂਰ ਹੋਇਆ ਉੱਥੇ। ਜਦੋਂ ਫਿਰ ਉੱਥੇ ਨਾ ਜੀ, ਜਦੋਂ ਸਟੇਸ਼ਨ ਮਨਜ਼ੂਰ ਹੋਇਆ ਉੱਨੀ ਸੌ ਪਚਵੰਜਾ ਸੱਚੇ ਤੇ ਠਾਠ ਦੀ ਸੇਵਾ ਚੱਲ ਰਹੀ ਸੀ ਬੜੀ ਬਹੁਤ ਤੇਜ਼, ਰਾਜੇ ਮਹਾਰਾਜੇ ਟੋਕਰੀ ਢੋ ਰਹੇ ਸੀ ਤੇ ਸਭ ਏਡੀ ਲਾਰਜ ਸਕੇਲ ਤੇ ਸੇਵਾ ਚੱਲ ਰਹੀ ਸੀ। ਪੰਜ ਪੰਜ ਸੌ ਮਿਸਤਰੀ ਇਕੱਠਾ ਲੱਗਿਆ ਹੁੰਦਾ ਸੀ, ਪੰਜ ਪੰਜ ਸੌ ਮਿਸਤਰੀ ਇਕੱਠਾ ਲੱਗਿਆ ਹੁੰਦਾ ਸੀ, ਉਹ ਕਰ ਰਹੇ ਹੁੰਦੇ ਸੀ। ਤੇ ਵੀ ਬ- ਫਿਰ ਉਸ ਤੋਂ ਬਾਅਦ ਵੀ ਜੀ ਆਪਣਾ ਉੱਥੇ ਬਾਬਾ ਜੀ ਕੋਲ ਕਿਸੇ ਨੇ ਨਾ ਜੀ ਸ਼ਿਕਾਇਤ ਕੀਤੀ ਜੀ ਆ ਕੇ। ਬਾਬਾ ਜੀ ਕਹਿੰਦੇ, ਬਾਬਾ ਜੀ ਸੱਚੇ ਪਾਤਸ਼ਾਹ ਵੀ ਇੱਕ ਵੀ ਤੁਹਾਡਾ ਸੰਗੀ ਹੈ, ਬਹੁਤ ਚੰਗੀ ਬਾਬਾ ਜੀ ਦੇ ਸ਼ਰਧਾਵਾਨ ਸੀ, ਪਿੰਡ ਸ਼ੇਰਪੁਰ ਕਲਾਂ ਦਾ, ਬਾਬਾ ਬਾਬਾ ਨਾਨਕ ਸਿੰਘ ਜੀ ਦੇ ਪਿੰਡ ਦਾ, ਸ਼ੇਰਪੁਰ ਕਲਾਂ ਦਾ ਸੀ, ਤੇ ਕੇਹਰ ਸਿੰਘ ਸੀ ਉਹਦਾ ਨਾਂ ਜੀ, ਕੇਹਰ ਸਿੰਘ। ਤੇ ਵੀ ਬਾਬਾ ਜੀ ਦਾ ਸ਼ਰਧਾਲੂ ਸੀ ਬਹੁਤ। ਤੇ ਕ- ਖੇ- ਸ਼ੇਰਪੁਰ ਕਲਾਂ ਦੇ ਬਹੁਤ ਸ- ਬਹੁਤ ਵਧੀਆ ਸ਼ਰਧਾਲੂ ਪ- ਪਰਿਵਾਰ ਰਿਹਾ ਜੀ। ਭਾਈ ਦ- ਦਲੀਪ ਸਿੰਘ ਦਾ ਪਰਿਵਾਰ ਵੀ ਰਿਹਾ ਖੇਲਾ, ਤੇ ਕੇਹਰ ਸਿੰਘ ਦਾ ਪਰਿਵਾਰ ਵੀ ਰਿਹਾ, ਤੇ ਹੋਰ ਬ- ਬ- ਪਰਿਵਾਰ ਨੇ ਆਪਣਾ ਦ- ਭਾਈ ਦਸੌਂਦਾ ਸਿੰਘ ਦਾ ਪਰਿਵਾਰ ਵੀ ਰਿਹਾ, ਤੇ ਬ- ਬਾਬਾ ਗੁਰਮੇਲ ਸਿੰਘ ਦੇ ਵੀ, ਉਹ ਸਾਰੇ ਬੰਦੇ ਬਹੁਤ ਚੰਗੇ ਸ਼ਰਧਾਵਾਨ ਬੰਦੇ ਸੀ ਸ਼ੇਰਪੁਰੇ ਦੇ। ਤੇ ਉਹਨਾਂ ਨੇ ਆ ਕੇ ਬੇਨਤੀ ਕੀਤੀ ਬਾਬਾ ਜੀ ਵੀ ਉਹ ਵੀ ਮ, ਵੀ ਜਿਹੜਾ ਕੇਹਰ ਸਿੰਘ ਦਾ ਮੁੰਡਾ ਨਾ ਜੀ, ਕਹਿੰਦੇ ਜਦੋਂ ਬੀਬੀਆਂ ਉਤਰਦੀਆਂ ਸਟੇਸ਼ਨ ਤੇ ਉਹਨਾਂ ਦਾ ਟਿੱਚਰ ਮਖੌਲ ਕਰਦਾ, ਕਹਿੰਦੇ ਕੇਹਰ ਸਿੰਘ ਦਾ ਮੁੰਡਾ ਗੁਰਦੇਵ। ਗੁਰਦੇਵ ਜਿਹੜਾ ਸੀਗਾ ਉਹ ਕਬੱਡੀ ਦਾ ਬੜਾ ਤਕੜਾ ਖਿਡਾਰੀ ਸੀ ਤੇ ਬਹੁਤ ਤਕੜਾ ਖਿਡਾਰੀ ਸੀ, ਬੜਾ ਤਕੜਾ ਜਵਾਨ ਸੀਗਾ ਤੇ ਵੀ ਸਾਰੇ ਪਾਸੇ ਉਹਦੇ ਧੁੰਮਾਂ ਪਈਆਂ ਹੋਈਆਂ ਸੀ। ਤੇ ਬਾਬਾ ਜੀ ਨੇ ਵੀ ਕੇਹਰ ਸਿੰਘ ਨੂੰ ਸੱਦਿਆ ਤੇ ਉਹ ਉੱਥੇ ਫੇਰ ਉਹੀ ਪ੍ਰੋਬਲਮ ਪੈ ਗਈ ਜੀ, ਬਚਨ ਨਾ ਮੰਨਣ। ਤੇ ਬਾਬਾ ਜੀ ਨੇ ਕੇਹਰ ਸਿੰਘ ਨੂੰ ਸੱਦਿਆ ਵੀ ਕਹਿੰਦੇ, ਕੇਹਰ ਸਿੰਘ ਸੀਗਾ ਬਾਬਾ ਜੀ ਦੇ ਸ਼ਰਧਾਲੂ। ਕੇਹਰ ਸਿੰਘ ਬਾਬਾ ਜੀ ਕਿਹਾ ਵੀ ਕਹਿੰਦੇ ਵੀ ਕੇਹਰ ਸਿੰਘ ਜੇ ਬਈ ਆਪਣਾ ਵੀ ਸੰਗੀਆਂ ਦੇ ਬੱਚੇ ਇਸ ਤਰ੍ਹਾਂ ਕਰਨ ਖਰਾਬੀ ਫਿਰ ਠੀਕ ਨਹੀਂ ਗਾ, ਤੂੰ ਆਪਦੇ ਮੁੰਡੇ ਨੂੰ ਸਮਝਾ ਬਸ ਵੀ ਵੈਸੇ ਆ ਵੀ ਕਿਸੇ ਨੇ ਰਿਪੋਰਟ ਕੀਤੀ ਆ। ਉਹਨੂੰ ਇਹ ਗੁੱਸਾ ਲੱਗਿਆ ਵੀ ਜੇ ਵੀ ਸਾਡੀ ਸ਼- ਬਾਬਾ ਜੀ ਕੋਈ ਸ਼ਿਕਾਇਤ ਕਿਹਨੇ ਕੀਤੀ ਆ। ਵੀ ਉਹਨੂੰ ਕਿਹਾ ਬਾਬਾ ਜੀ, ਉਹਨੇ ਕ- ਕੇਹਰ ਸਿੰਘ ਦੇਖੋ ਜੀ ਕੀ ਗੱਲ ਕਹਿਤੀ। ਕੇਹਰ ਸਿੰਘ ਕਹਿੰਦਾ ਕਹਿੰਦਾ ਬ- ਬਾਬਾ ਜੀ ਕਹਿੰਦਾ ਜਿਹੜਾ ਸਾਡੇ ਨਾਲ ਉਂਗਲ ਕਰੂ ਤੁਸੀਂ ਬਾਂਹ ਵੱਢ ਦਾਂਗੇ।
ਉਹ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਉਹਨਾਂ ਦੇ ਲਿਆਇਆ ਜੀ ਉਹਨੇ। ਬਾਬਾ ਜੀ ਨੇ ਫਿਰ ਕਿਹਾ ਵੀ ਵੀ ਕਹਿੰਦੇ ਕੇਹਰ ਸਿੰਘ ਹਰਜੀ ਹੰਕਾਰ ਨਾ ਭਾਵੀ, ਕਹਿੰਦੇ ਤੂੰ ਕਹਿੰਦੇ ਕੋਈ ਨਾ ਕਹਿੰਦੇ ਤੂੰ ਭੁੱਲ ਹੋ ਗਈ, ਕੋਈ ਗੱਲ ਨਹੀਂ, ਭੁੱਲ ਬਖਸ਼ਾ ਲਾ, ਗੁਰੂ ਨਾਨਕ ਸਾਹਿਬ ਦਾ ਘਰ ਆ, ਕੋਈ ਗੱਲ ਨਹੀਂ। ਉਹਨੇ ਫਿਰ ਕਿਹਾ ਜੀ, ਕਹਿੰਦਾ ਬਾਬਾ ਜੀ ਇਸ ਉਂਗਲ ਅਹ, ਹੱਥ ਵੱਢ ਦਾਂਗੇ। ਬਾਬਾ ਜੀ ਫੇਰ ਕਿਹਾ, ਕਹਿੰਦੇ ਕੋਈ ਹਰਜੀ ਹੰਕਾਰ ਨਾ ਭਾਵੀ ਕੇਹਰ ਸਿੰਘ, ਚੰਗੀ ਗੱਲ ਨਹੀਂ ਵੀ ਤੂੰ ਵੀ ਵੀ ਆਪਣਾ ਹੁਕਮ ਮੰਨ ਤੇ ਵੀ ਅਰਦਾਸ ਕਰ ਵੀ ਭੁੱਲਾਂ ਬਖਸ਼ਾ। ਕਹਿੰਦਾ ਨਾ ਬਾਬਾ ਜੀ, ਅਸੀਂ ਤਾਂ ਬਾਂਹ ਵੱਢ ਦਾਂਗੇ। ਬਾਬਾ ਜੀ ਪਾਸੇ ਹੋਰ ਕਿਸੇ ਨਾਲ ਗੱਲ ਕਰਨ ਲੱਗੇ। ਬਾਬਾ ਜੀ ਥੋੜ੍ਹੇ ਗੁੱਸੇ 'ਚ ਆ ਗਏ ਇਸ ਵਕਤ ਵੀ ਵੀ ਇਸ ਬਚਨ ਇੰਨਾ ਪਿਆਰਾ ਬੰਦਾ, ਇਹਨੇ ਬਚਨ ਕਿਉਂ ਨਹੀਂ ਮੰਨਿਆ? ਉਹ ਦੇਖੋ ਜੀ ਵੀ ਉਹ ਪਚਵੰਜਾ ਸੰਨ ਦੇ ਗੱਲ ਹੈ ਜੀ ਇਹ। ਉਸ ਤੋਂ ਬਾਅਦ ਉਹ ਕੇਹਰ ਸਿੰਘ ਜਿਹੜਾ ਸੀ ਜੀ ਸ਼ੇਰਪੁਰ ਕਲਾਂ ਦਾ, ਮੈਂ ਨਾਂ ਵੀ ਦੱਸਣ ਲੱਗਿਆ। ਤੇ ਦੇਖੋ ਤੁਸੀਂ, ਕੇਹਰ ਸਿੰਘ ਜਿਹੜਾ ਸੀ ਉਹ ਉੱਥੇ ਕਣਕ ਕੁਤਰਦਾ ਸੀ ਕਿਤੇ, ਥ੍ਰੈਸ਼ਰ ਦੇ ਵਿੱਚ ਕਣਕ ਪਾਉਂਦੇ ਸੀ। ਉਹਦੀ ਬਾਂਹ ਜਿਹੜੀ ਚੱਕੀ ਸੀ ਨਾ ਉਹਨੇ ਵੀ ਵੀ- ਵੀ- ਵੀ ਬਾਂਹ ਵੱਢ ਦਿਆਂਗੇ, ਉਹ ਬਾਂਹ ਕਿਤੇ ਵਿੱਚ ਆ ਗਈ ਤੇ ਬਾਂਹ ਕੱਟੀ ਗਈ ਉਹਦੀ, ਬਾਂਹ ਕੱਟੀ ਗਈ। ਫਿਰ ਉਹ ਕਹਿੰਦਾ ਜੀ ਬਹੁਤ ਇਹ ਤਾਂ ਗਲਤੀ ਹੋ ਗਈ ਸੀ, ਬਾਬੇ ਦਾ ਬਚਨ ਨਹੀਂ ਮੰਨ ਸਕਿਆ, ਬਾਬੇ ਦਾ ਬਚਨ ਨਹੀਂ ਮੰਨ ਸਕਿਆ, ਦੇਖੋ ਇਹ ਤਾਂ ਬਹੁਤ ਮਾੜੀ ਗੱਲ ਹੋ ਗਈ। ਫਿਰ ਫਿਰ ਪਛਤਾਵਾ ਕੀ ਹੋਣਾ ਜੀ ਹੋਣਾ, ਉਹ ਤਾਂ ਬੇੜਾ ਨਿਕਲ ਗਿਆ ਤੋਂ। ਫਿਰ ਕੇਹਰ ਸਿੰਘ ਦਾ ਮੁੰਡਾ ਸੀ ਗੁਰਦੇਵ ਸਿੰਘ, ਜਿਹੜਾ ਆਪਾਂ ਕਬੱਡੀ ਖੇਡਦਾ ਸੀਗਾ, ਤੇ ਉਹ ਮੁੰਡਾ ਜੀ ਫਿਰ ਬੱਸ ਡਰਾਈਵਰ ਲੱਗ ਗਿਆ, ਬੱਸ ਡਰਾਈਵਰ ਲੱਗ ਗਿਆ। ਤੇ ਉਹ ਤਾਂ- ਤੇ ਬੱਸ ਡਰਾਈਵਰ ਸੀਗਾ ਲੱਗਿਆ, ਰੋਡਵੇਜ਼ ਦੀ ਬੱਸ ਆ। ਤੇ ਉਹ ਕਿਤੇ ਜੀ ਬੱਸ ਗਰਮੀਆਂ ਦੇ ਦਿਨ ਸੀ, ਉਹ ਬ- ਬਾਰੀ ਦੇ ਵਿੱਚ ਇਸ ਤਰ੍ਹਾਂ ਕੂਹਣੀ ਬਾਹਰ ਕੱਢ ਕੇ ਨਾ ਬ- ਬੱਸ ਚਲਾ ਰਿਹਾ ਸੀ। ਉਧਰੋਂ ਜੀ ਕਿਤੇ ਅਹ, ਕ- ਦੋ ਬੱਸਾਂ ਆਪਸ ਵਿੱਚ ਇੱਕ ਭਿੜ ਗਈਆਂ ਜੀ, ਸਾਈਡਾਂ ਤੇ ਭਿੜ ਗਈਆਂ। ਉਹਦੀ ਬਾਂਹ ਜਿਹੜੀ ਸੀ ਵਿੱਚ ਆ ਗਈ, ਉਹਦੀ ਬਾਂਹ ਉਹਦੀ ਸੱਜੀ ਉਹਦੀ ਆ ਗਈ, ਤੇ ਉਹਦੀ ਗੁਰਦੇਵ ਦੀ ਜਿਹੜੀ ਉਹਦੀ ਬਾਂਹ ਕੱਟਤੀ, ਪਿਓ ਦੀ ਬਾਂਹ ਕੱਟੀ ਗਈ, ਉਹਦੇ ਮੁੰਡੇ ਗ- ਗੁਰਦੇਵ ਸਿੰਘ ਦੀ ਬਾਂਹ ਕੱਟੀ ਗਈ। ਫਿਰ ਦੇਖੋ ਜੀ ਫਿਰ ਸੰਤਾਂ ਸੇਤੀ ਮਛਕੜੀ ਕੁਲ ਡੋਬਣ ਕੀ ਰੀਤ, ਹਨਾ, ਭਾਗਵਾਨ ਸੇਵਾ ਕਰੇ। ਦੇਖੋ ਹੁੰਦੇ ਭਾਗਵਾਨ ਸੇਵਾ ਕਰੇ, ਹੁਜਤਾਂ ਕਰੇ ਪੁਨੀਤ, ਸੰਤਾਂ ਸੇਤੀ ਮਛਕੜੀ ਕੁਲ ਡੋਬਣ ਕੀ ਰੀਤ। ਮਹਾਂਪੁਰਸ਼ਾਂ ਨਾਲ ਨਹੀਂ ਗੱਲ ਕਰਨੀ ਚਾਹੀਦੀ। ਇੱਕ ਫਿਰ ਜੀ ਉਹ ਚਲੋ ਜੀ ਉਹ ਵੀ ਗੱਲ, ਪਿਓ ਦੀ ਬਾਂਹ ਕੱਟੀ ਗਈ, ਪੁੱਤ ਦੀ ਵੀ ਬਾਂਹ ਕੱਟੀ ਗਈ। ਤੇ ਫਿਰ ਉਹਦੇ ਦੋ ਮੁੰਡੇ ਸੀਗੇ ਗਾਹਾਂ, ਗੁਰਦੇਵ ਸਿੰਘ ਦੇ ਦੋ ਮੁੰਡੇ। ਪਹਿਲੇ ਮੁੰਡੇ ਨੇ ਕੀਤਾ ਜੀ ਉਹਨੇ ਵੀ ਉਹਨੇ ਅਮ, ਵੀ ਅਮ, ਘਰ ਦੇ ਹਾਲਾਤ ਦੇਖ ਦੂਖ ਕੇ ਕੀ ਗੱਲ ਹੋਈ ਆ, ਉਹਨੇ ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਈ, ਦਵਾਈ ਪੀ ਲਈ। ਜਾਂ ਦੂਜਾ ਮੁੰਡਾ ਸੀ, ਸਾਲ ਦੋ ਸਾਲ ਬਾਅਦ ਉਹਨੇ ਵੀ ਦਵਾਈ ਪੀ ਲਈ, ਉਹ ਵੀ ਗਏ। ਪਿਓ ਵੀ ਗਿਆ, ਪੁੱਤ ਵੀ ਗਿਆ, ਪੋਤੇ ਵੀ ਗਏ। ਹੁਣ ਜਾਂ ਪੜੋਤਾ ਵਾ, ਪੜੋਤੇ ਤੇ ਵੀ ਤਰਸ ਆਉਂਦਾ ਜੀ। ਮੈਂ ਹੁਣ ਪਿੱਛੇ ਜਿਹਾ ਗਿਆ ਸੀ, ਮੈਨੂੰ ਦਿਖਾਇਆ ਕਿਸੇ ਨੇ ਕਿਤੇ ਉਹਦਾ ਵੀ ਅਮ, ਗੁਰਦੇਵ ਦਾ ਪ- ਵੀ ਆਪਣਾ ਹੈਗਾ ਪੋਤਾ ਮੁੰਡਾ, ਉਹਦਾ ਐਕਸੀਡੈਂਟ ਹੋਇਆ ਜੀ, ਇੱਥੋਂ ਇੱਥੋਂ ਤੋਂ ਲੈ ਕੇ ਸਿਰ ਤੋਂ ਲੈ ਕੇ ਇੱਥੇ ਤੱਕ ਸਾਰੇ ਨਿਸ਼ਾਨ ਪਿਆ ਹੋਇਆ, ਇੱਥੋਂ ਤੱਕ ਇੱਥੇ ਤੱਕ ਲੈ ਕੇ ਇੱਥੇ ਤੱਕ ਨੇ ਸਾਰੇ ਐਂ ਟਾਂਕੇ ਲੱਗੇ ਹੋਏ ਆ ਸਾਰੇ, ਕਿੰਨੀ ਹਾਲਤ ਖਰਾਬ ਹੋਈ ਬਹੁਤ ਮਹਾਰਾਜ। ਜਿਹੜੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਬਾਬਾ ਜੀ ਦਾ ਬਚਨ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਆਪ ਨਿਰੰਕਾਰ ਸੀ, ਆਪ ਮੈਂ ਉਹਨਾਂ ਦੇ ਕੋਈ There no difference between we Guru Sahib and Baba ji. ਮੈਂ ਸੀਗਾ ਸੀ ਪਰਖੇ ਹੋਏ ਆ। ਬਾਬਾ ਜੀ ਬਚਨ ਕਰਤਾ, ਬਾਬਾ ਜੀ ਕਰਮਾਂ ਨਹੀਂ ਸੀ, ਬਾਬਾ ਜੀ ਸਾਇਆ ਸਹਿ ਸੁਭਾਅ ਜਿਹੜਾ ਬਚਨ ਕਰਤਾ ਉਹ ਪੂਰਾ ਹੁੰਦਾ ਸੀ, ਪਰ ਮੰਨਣਾ ਚਾਹੀਦਾ ਸੀ। ਜਿਹੜੇ ਮੰਨ ਗਏ ਉਹਨਾਂ ਝੋਲੀਆਂ ਭਰ ਗਏ, ਜਿਹੜੇ ਜਿਹੜੇ ਮੂਹਰੇ ਅੜ ਗਏ ਉਹ ਸਭ ਕੁਝ ਗਵਾ ਕੇ ਬੈਠੇ। ਰਾਜਾ ਰਾਜੇ ਦੀ ਸਾਖੀ ਸੁਣਾਈ ਆ ਤੇ ਆਪਣਾ ਬੁਢਲਾਡੇ ਸਰਦਾਰ ਮੋਹਨ ਸਿੰਘ ਦੀ ਸਾਖੀ ਸੁਣਾਈ ਆ ਤੇ ਆਹ ਤੀਜਾ ਵੀ ਆਪਣਾ ਕ- ਆਪਣੇ ਰਵਾੜੀ ਵਾਲਿਆਂ ਦੀ ਕੁੰਦਨ ਲਾਲ ਦੀ ਸਾਖੀ ਸੁਣਾਈ ਆ, ਚੌਥਾ ਸ਼ੇਰਪੁਰ ਕਲਾਂ ਵਾਲਿਆਂ ਦੀ ਸਾਖੀ ਸੁਣਾਈ ਆ। ਇਹ ਸਾਰੇ ਇਸ ਤਰ੍ਹਾਂ ਹੀ ਇਹੀ ਬੇਨਤੀ ਆ ਤੇ ਵੀ ਜੇ ਕੋਈ ਗਲਤ ਲੱਗੇ ਤਾਂ ਦਾਸ ਮਾਫੀ ਮੰਗਦਾ, ਪਰ ਜੇ ਵੀ ਜਿਹੋ ਜਿਹਾ ਅਸੀਂ ਦੇਖਿਆ ਉਹੋ ਜਿਹਾ ਅਸੀਂ ਵਰਣਨ ਕਰਤਾ। ਇਹੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।